ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਗੁਰੂ ਅਮਰਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਦੇ। ਇਹ ਦਰਸ਼ਨੀ ਡਿਉਢੀ ਹੈ ਜਿੱਥੋਂ ਅਸੀਂ ਗੁਰਦੁਆਰਾ ਸਾਹਿਬ ਪ੍ਰਵੇਸ਼ ਕਰਦੇ ਹਾਂ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਦਾ ਕਾਊਂਟਰ ਹੈ। ਇੱਥੋਂ ਵੇਖੋ ਕਿੰਨੀ ਸੋਹਣੀ ਸਜਾਵਟ ਸਤਿਗੁਰਾਂ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕੀਤੀ ਹੈ। ਇੱਥੋਂ ਅਸੀਂ ਗੁਰੂ ਅਮਰਦਾਸ ਜੀ ਦੇ ਇਸ ਪਾਵਨ ਅਸਥਾਨ ਦੇ ਦਰਸ਼ਨ ਦਿਦਾਰੇ ਕਰਦੇ ਹਾਂ। ਇਹ ਦਰਬਾਰ ਸਾਹਿਬ ਜਿਸ ਦੇ ਬਾਰਾਂ ਦਰਵਾਜ਼ੇ ਨੇ। ਸ੍ਰੀ ਅਖੰਡ ਪਾਠ ਸਾਹਿਬ ਜੋ ਪ੍ਰਾਰੰਭ ਹੋਏ, ਇਸ ਵੇਲੇ ਅੰਮ੍ਰਿਤ ਬਾਣੀ ਚੱਲ ਰਹੀ ਹੈ। ਭਾਈ ਸਾਹਿਬ ਜੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਕਰ ਰਹੇ ਨੇ ਤੇ ਬੜੇ ਪਿਆਰ ਨਾਲ ਸੰਗਤਾਂ ਬੈਠ ਕੇ ਸਤਿਗੁਰ ਜੀ ਦੀ ਅੰਮ੍ਰਿਤ ਬਾਣੀ ਸ਼ਰਵਣ ਕਰ ਰਹੀਆਂ ਨੇ ਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ। ਸਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਆ। ਸਤਿਗੁਰ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਹੁਕਮਨਾਮਾ ਸਾਹਿਬ ਸਤਿਗੁਰ ਜੀ ਨੇ ਬਖਸ਼ਿਸ਼ ਕੀਤਾ। ਸਾਹਿਬ ਕਿਰਪਾ ਕਰਦੇ ਸੋਰਠ ਮਹੱਲਾ ਤੀਜਾ ਚੌਤੁਕੇ ਪਾਵਨ ਅੰਕ ਛੇ ਸੌ ਦੋ ਉੱਪਰ ਸੁਭਾਇਮਾਨ ਹੈ। ਜਿਸ ਹਿਰਦੇ ਅੰਦਰ ਸਤਿਗੁਰ ਦੀ ਬਾਣੀ ਆ ਜਾਏ, ਸੱਚੀ ਭਗਤ ਸਤਿਗੁਰ ਤੇ ਹੋਵੇ, ਸੱਚੀ ਹਿਰਦੈ ਬਾਣੀ। ਸਤਿਗੁਰ ਤੇ ਹੀ ਅਸੀਂ ਸੱਚੀ ਭਗਤੀ ਨਾਲ ਜੁੜ ਸਕਦੇ ਹਾਂ। ਜਦੋਂ ਗੁਰਸਿੱਖਾਂ ਦੇ ਹਿਰਦੇ ਵਿੱਚ ਅੰਮ੍ਰਿਤ ਬਾਣੀ ਕਾ ਵਾਸਾ ਹੋਵੇ ਤਾਂ ਹੀ ਜੀਵਨ ਨਿਰਮਲ ਹੁੰਦਾ। ਇਹ ਉਹ ਸਥਾਨ ਹੈ ਬਾਉਲੀ ਸਾਹਿਬ ਜਿਸ ਦੀਆਂ ਚੁਰਾਸੀ ਪੌੜੀਆਂ ਨੇ ਤੇ ਸੰਗਤਾਂ ਬੜੇ ਅਦਬ ਨਾਲ ਇਸ਼ਨਾਨ ਕਰਦੀਆਂ। ਇਸ਼ਨਾਨ ਕਰਨ ਤੋਂ ਉਪਰੰਤ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਦੀਆਂ ਨੇ।
ਇੱਥੇ ਕੁਛ ਹਦਾਇਤਾਂ ਜਿਹੜੀਆਂ ਉਹ ਲਿਖੀਆਂ ਹੋਈਆਂ। ਇਹ ਅਸੀਂ ਜੋ ਦਰਸ਼ਨ ਕਰ ਰਹੇ ਹਾਂ, ਇਹ ਥੜਾ ਸਾਹਿਬ ਹੈ। ਪਹਿਲਾਂ ਇੱਥੇ ਹਰ ਪੂਰਨਮਾਸੀ ਤੇ ਪੁੰਨਿਆ ਦੇ ਪ੍ਰਕਾਸ਼ ਵੀ ਹੁੰਦਾ ਸੀ ਤੇ ਇਤਿਹਾਸ ਦੱਸਦਾ ਕਿ ਇਹ ਥੜਾ ਜਿੱਥੇ ਗੁਰੂ ਸਤਿਗੁਰ ਜੀ ਨੇ ਸਾਨੂੰ ਇਹ ਉਪਦੇਸ਼ ਕੀਤਾ ਤੇ ਇਹ ਸਾਡੀ ਪੈਂਤੀ ਅੱਖਰੀ ਹੈ ਜੋ ਗੁਰਦੁਆਰਾ ਸਾਹਿਬ ਵਿੱਚ ਇੱਕ ਬੋਰਡ ਲਾ ਕੇ ਸੁਸ਼ੋਭਿਤ ਕੀਤੀ ਹੈ ਤਾਂ ਕਿ ਸਾਡੇ ਬੱਚੇ ਇਹਦੀ ਮਹਾਨਤਾ ਸਮਝ ਸਕਣ ਕਿ ਇਹਦੀ ਸਾਡੇ ਜੀਵਨ 'ਚ ਕਿੰਨੀ ਮਹਾਨਤਾ ਹੈ। ਇਹ ਅਸੀਂ ਦਰਸ਼ਨ ਕਰ ਰਹੇ ਹਾਂ ਭੱਟ ਸਾਹਿਬਾਨ ਦਾ ਸਵਈਆ, ਜਿਸ ਵਿੱਚ ਇਹ ਬਖਸ਼ਿਸ਼ ਕੀਤੀ ਕਿ ਸਤਿਗੁਰ ਤੇਰੇ ਬੇਅੰਤ ਗੁਣ ਨੇ। ਇਹ ਜੋ ਬੋਰਡ ਹੈ, ਇਸ ਬੋਰਡ 'ਤੇ ਸਾਰਾ ਜਿਹੜਾ ਇਤਿਹਾਸ ਹੈ ਉਹ ਦਰਜ ਕੀਤਾ ਹੋਇਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਸ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੇ ਜਿਹੜੇ ਕਾਰਜ ਇਸ ਪਾਵਨ ਧਰਤੀ 'ਤੇ ਕੀਤੇ, ਉਹਨਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ। ਅਸੀਂ ਜਦੋਂ ਵੀ ਕਿਸੇ ਧਾਰਮਿਕ ਸਥਾਨ 'ਤੇ ਜਾਈਏ ਤੇ ਸਾਡਾ ਇਹ ਯਤਨ ਹੋਣਾ ਚਾਹੀਦਾ ਕਿ ਜਿੱਥੇ ਅਸੀਂ ਦਰਸ਼ਨ ਦੀਦਾਰੇ ਕਰਦੇ ਹਾਂ, ਉੱਥੇ ਅਸੀਂ ਉਸ ਅਸਥਾਨ ਦੀ ਜੋ ਮਹੱਤਤਾ ਉਹਦੇ ਬਾਰੇ ਵੀ ਜ਼ਰੂਰ ਜਾਣੀਏ। ਸਤਿਗੁਰੂ ਜੀਆਂ ਦਾ ਪ੍ਰਕਾਸ਼ ਚੌਦਾਂ ਸੌ ਉਨਾਸੀ ਪਿੰਡ ਬਾਸਰਕੇ, ਪਿਤਾ ਤੇਜ ਭਾਨ ਜੀ, ਮਾਤਾ ਸੁਲੱਖਣੀ ਜੀ ਦੇ ਗ੍ਰਹਿ ਵਿਖੇ ਹੋਇਆ। ਬੇਅੰਤ ਕਾਰਜ ਉਹਨਾਂ ਨੇ ਸਿੱਖੀ ਪ੍ਰਚਾਰ ਤੇ ਪ੍ਰਸਾਰ ਦੇ ਇਸ ਪਾਵਨ ਅਸਥਾਨ 'ਤੇ ਕੀਤੇ ਨੇ। ਇਹ ਜੋ ਅਸੀਂ ਦਰਸ਼ਨ ਕਰ ਰਹੇ ਹਾਂ, ਇਹ ਗੁਰੂ ਕਾ ਲੰਗਰ ਹੈ। ਸਤਿਗੁਰੂ ਜੀਆਂ ਨੇ ਇੱਥੇ ਇਹ ਉਪਦੇਸ਼ ਕੀਤਾ, ਪਹਿਲੇ ਪੰਗਤ ਪਾਛੇ ਸੰਗਤ। ਗੁਰੂ ਕੇ ਗ੍ਰਹਿ, ਜਿਸ ਨੂੰ ਅਸੀਂ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਸੱਦਦੇ ਹਾਂ, ਇਹ ਬਾਉਲੀ ਸਾਹਿਬ ਤੋਂ ਥੋੜ੍ਹੀ ਦੂਰੀ 'ਤੇ ਹੈ। ਤੇ ਜੋ ਹੁਕਮ ਸਤਿਗੁਰ ਨੇ ਬਖਸ਼ਿਸ਼ ਕੀਤਾ, ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ।
ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਧਨਾਸਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਬਚਨ ਇਹ ਇੱਥੇ ਸੁਸ਼ੋਭਿਤ ਸੀ ਕਿ ਉਸ ਮਾਲਕ ਨੂੰ ਸੇਵੀਏ ਜਿਹੜਾ ਸਦਾ ਕਾਇਮ ਹੈ। ਇਹ ਪਾਵਨ ਹੁਕਮ ਇਸ ਪਾਵਨ ਸਥਾਨ ਤੇ ਸੁਸ਼ੋਭਿਤ ਹੈ ਤੇ ਅਸੀਂ ਜ਼ਰੂਰ ਜਦੋਂ ਗੋਇੰਦਵਾਲ ਸਾਹਿਬ ਜਾਈਏ ਇਸ ਸਥਾਨ ਦੇ ਦਰਸ਼ਨ ਕਰੀਏ, ਕਿਉਂਕਿ ਇੱਥੇ ਹੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨਿਵਾਸ ਕਰਿਆ। ਇੱਥੇ ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਸੁਸ਼ੋਭਿਤ ਨੇ, ਜਿਨ੍ਹਾਂ ਦੇ ਦਰਸ਼ਨ ਦਿਦਾਰੇ ਕੀਤੇ, ਜੋ ਬਖਸ਼ਿਸ਼ਾਂ ਮਹਾਰਾਜ ਨੇ ਇਸ ਘਰ 'ਤੇ ਕੀਤੀਆਂ। ਇਹਦੇ ਤੋਂ ਉਪਰੰਤ ਅਸੀਂ ਫਿਰ ਬਾਹਰ ਇਸ ਖੂਹ ਦੇ ਦਰਸ਼ਨ ਕੀਤੇ, ਜੋ ਪੁਰਾਤਨ ਖੂਹ ਹੈ ਤੇ ਇਤਿਹਾਸਕ ਖੂਹ ਹੈ, ਤੇ ਅੱਜ ਵੀ ਇਸ ਦੀ ਜਿਹੜੀ ਸੰਭਾਲ ਹੈ ਉਹ ਬੜੇ ਸੁਚੱਜੇ ਢੰਗ ਨਾਲ ਕੀਤੀ ਹੋਈ ਹੈ। ਇਹ ਕਿਉਂਕਿ ਸਤਿਗੁਰਾਂ ਜੀਆਂ ਦਾ ਘਰ ਸੀ ਤੇ ਪਹਿਲੇ ਸਮਿਆਂ ਵਿੱਚ ਖੂਹ ਜਿਹੜੇ ਸਨ ਉਹ ਅਕਸਰ ਘਰਾਂ ਵਿੱਚ ਲੱਗੇ। ਇੱਧਰ ਵੀ ਸਤਿਗੁਰ ਦੀ ਬਾਣੀ ਕੇ ਜਾਪ ਚੱਲ ਰਿਹਾ, ਬੜੇ ਪਿਆਰ ਨਾਲ ਭਾਈ ਸਾਹਿਬ ਬਾਣੀ ਪੜ੍ਹ ਰਹੇ। ਇੱਥੇ ਇਹ ਪਾਵਨ ਸਥਾਨ ਜੋ ਗੁਰੂ ਅਮਰਦਾਸ ਮਹਾਰਾਜ ਜਿੱਥੇ ਪਰਮੇਸ਼ਰ ਦੀ ਯਾਦ ਵਿੱਚ ਜੁੜਦੇ, ਬੀਬੀ ਭਾਨੀ ਜੀ ਦੀ ਸੇਵਾ ਵੇਖ ਪ੍ਰਸੰਨ ਹੋ ਉਹਨਾਂ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਤੇ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਅਟੁੱਟ ਸੇਵਾ ਦੀ ਜਿਹੜੀ ਦਾਤ ਹੈ ਉਹ ਸਤਿਗੁਰਾਂ ਜੀ ਨੇ ਇਸ ਥਾਂ 'ਤੇ ਬਖਸ਼ਿਸ਼ ਕੀਤੀ ਹੈ। ਇੱਥੇ ਉਹਨਾਂ ਗੁਰਸਿੱਖਾਂ ਦੇ ਨਾਂ ਨੇ ਜਿਹੜੇ ਬਾਈ ਪ੍ਰਚਾਰਕ ਗੁਰੂ ਅਮਰਦਾਸ ਮਹਾਰਾਜ ਨੇ ਥਾਪੇ, ਪਾਰੂ ਜੁਲਕਾ ਜੀ, ਲਾਲੂ ਬੁੱਧੂ ਜੀ, ਮਹੇਸ਼ਾ ਧੀਰ, ਮਾਈ ਦਾਸ ਬੈਰਾਗੀ। ਤੇ ਇਹਨਾਂ ਗੁਰਸਿੱਖਾਂ ਦੇ ਅੰਦਰ ਤਿੰਨ ਬੀਬੀਆਂ ਦੇ ਨਾਂ ਵੀ ਇਹਨਾਂ ਪ੍ਰਚਾਰਕਾਂ ਵਿੱਚ ਲਿਖੇ ਹੋਏ ਨੇ ਵੀ ਸਤਿਗੁਰਾਂ ਨੇ ਸਿੱਖ ਬੀਬੀਆਂ ਵੀ ਪ੍ਰਚਾਰ ਪ੍ਰਸਾਰ ਵਾਸਤੇ ਇਹ ਜੋ ਮੰਜੀਆਂ ਅਥਵਾ ਉਪਦੇਸ਼ਕ ਗੱਦੀਆਂ ਜਿਹੜੀਆਂ ਉਹ ਸਤਿਗੁਰਾਂ ਨੇ ਬਖਸ਼ੀਆਂ ਤੇ ਉਹਦੇ ਅੰਦਰ ਇਹ ਬਖਸ਼ਿਸ਼ਾਂ ਕੀਤੀਆਂ ਕਿ ਬੀਬੀਆਂ ਨੂੰ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੇਅੰਤ ਮਾਣ ਸਨਮਾਨ ਬਖਸ਼ਿਸ਼ ਕੀਤਾ। ਇਸ ਤੋਂ ਉਪਰੰਤ ਇੱਥੇ ਇੱਕ ਪੁਰਾਤਨ ਕਿੱਲੀ ਹੈ, ਜਿਸ ਨੂੰ ਪਕੜ ਗੁਰੂ ਬਿਰਧ ਅਵਸਥਾ ਵਿੱਚ ਮਹਾਰਾਜ ਦੀ ਯਾਦ ਵਿੱਚ ਜੁੜਦੇ। ਇੱਥੇ ਚੁੱਲ੍ਹਾ ਸਾਹਿਬ ਹੈ, ਜੋ ਬੀਬੀ ਭਾਨੀ ਜੀ ਇੱਥੇ ਪ੍ਰਸ਼ਾਦੇ ਤਿਆਰ ਕਰਦੇ। ਇਹ ਥੰਮ੍ਹ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜਿੱਥੇ ਛੋਟੀ ਅਵਸਥਾ ਵਿੱਚ ਬਚਪਨ ਵਿੱਚ ਖੇਡਿਆ ਕਰਦੇ, ਕਿਉਂਕਿ ਗਿਆਰਾਂ ਸਾਲ ਬਚਪਨ ਦੇ ਉਹਨਾਂ ਨੇ ਇਸ ਪਾਵਨ ਅਸਥਾਨ 'ਤੇ ਜਿਹੜੇ ਉਹ ਗੁਜ਼ਾਰੇ, ਅਤੇ ਇਹ ਚੁੱਲ੍ਹਾ ਉਹਨਾਂ ਦੀ ਯਾਦ ਵਿੱਚ ਰੱਖਿਆ ਹੋਇਆ। ਇੱਧਰ ਪੁਰਾਤਨ ਪਾਲਕੀ ਸਾਹਿਬ ਹੈ, ਜਿਸ ਦੇ ਅਸੀਂ ਦਰਸ਼ਨ ਕਰਨੇ ਹਾਂ। ਅਤੇ ਇੱਥੇ ਹੀ ਜੋ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੇਸ ਅਤੇ ਚੋਲਾ ਸਾਹਿਬ, ਉਹ ਵੀ ਇੱਥੇ ਸੁਭਾਏਮਾਨ ਨੇ, ਸੰਗਤਾਂ ਦੇ ਦਰਸ਼ਨਾਂ ਵਾਸਤੇ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਅਤੇ ਇਹਦੇ ਤੋਂ ਬਾਅਦ ਇਹ ਜੋ ਤਈਏ ਤਾਪ ਦਾ ਇਤਿਹਾਸ ਹੈ ਕਿ ਇਸ ਤਾਪ ਨਾਲ ਜਦੋਂ ਮੌਤ ਹੋਈ ਨੌਜਵਾਨ ਦੀ, ਅਤੇ ਬੜੇ ਮਾਈ ਨੇ ਕੀਰਨੇ ਪਾਏ, ਅਤੇ ਗੁਰੂ ਅਮਰਦਾਸ ਮਹਾਰਾਜ ਭਾਈ ਲਾਲੋ ਵੈਦ ਨੂੰ ਇਹ ਹਦਾਇਤ ਕਰਦੇ ਕਿ ਇਸ ਦਾ ਇਲਾਜ ਜਿਹੜਾ ਉਹ ਕੀਤਾ ਜਾਏ, ਅਤੇ ਇਹ ਦਵਾ ਦਾਰੂ ਮਹਾਰਾਜ ਨੇ ਇੱਥੇ ਆਰੰਭ ਕਰਵਾਈ। ਇਹ ਜਨਮ ਅਸਥਾਨ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਸੱਤ ਸੰਮਤ ਸੋਲਾਂ ਸੌ ਵੀਹ ਮੁਤਾਬਕ ਪੰਦਰਾਂ ਅਪ੍ਰੈਲ ਸੰਨ ਪੰਦਰਾਂ ਸੌ ਤਰੇਹਠ ਨੂੰ ਇਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਜਨਮ ਅਸਥਾਨ ਦਾ ਉਹ ਇਤਿਹਾਸਕ ਕਮਰਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸੁਸ਼ੋਭਿਤ ਨੇ।
ਇਹ ਸੀ ਗੋਇੰਦਵਾਲ ਸਾਹਿਬ ਦੇ ਦਰਸ਼ਨ ਦਿਦਾਰੇ ਨਾਲ ਭਾਈ ਜਗਦੇਵ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।